ਹੋਰ ਭਾਜੀ, ਕੀ ਹਾਲ ਆ ਜੀ?
ਵਧੀਆ ਵੀਰ ਜੀ।
ਮੈਂ ਤਾਂ ਬਹੁਤ ਪਰੇਸ਼ਾਨ ਆ ਜੀ।
ਕੀ ਗੱਲ ਹੋ ਗਈ ਮੇਰਾ ਭਰਾ?
ਜਦੋਂ ਦਾ ਮੇਰੇ ਭਰਾ ਦਾ ਵਿਆਹ ਹੋਇਆ ਨਾ ਜੀ, ਘਰ ਵਿੱਚ ਕਲੇਸ਼, ਲੜਾਈਆਂ, ਝਗੜੇ ਬਹੁਤ ਹੁੰਦੇ ਆ।
ਹਾਂਜੀ,
ਮੈਨੂੰ ਕੋਈ ਇਹੋ ਜਿਹਾ ਬਾਬਾ ਦੱਸੋ ਜਿਹਦਾ ਮੇਰੇ ਉਹ ਬਾਬੇ ਨਾਲ ਮੇਰਾ ਘਰ ਘੁਰ ਸਹੀ ਹੋ ਜਾਵੇ। ਉਹ ਤੋਂ ਮੈਂ ਵੀ ਪਰੇਸ਼ਾਨ ਆ।
ਆਪਣੇ ਕੋਲ ਹੈਗਾ ਵੀਰ ਬੰਦਾ ਇੱਕ।
ਅੱਛਾ ਜੀ।
ਬਹੁਤ ਇੱਕ ਸ- ਤਗੜੇ ਸਾਧੂ ਸੰਤ ਬੰਦੇ ਨੇ ਮਹਾਨ।
ਠੀਕ ਆ ਜੀ।
ਆਪਣੇ ਇੱਥੇ ਪਿੰਡ ਦੇ ਵਿੱਚ ਆਏ ਨੇ।
ਹਾਂਜੀ।
ਇੱਥੇ ਉਹਨਾਂ ਨੇ ਪੱਕਾ ਹੀ ਆਪਣਾ ਆਸਣ ਲਾਇਆ ਹੋਇਆ ਵਾ।
ਤੇ ਮੈਨੂੰ ਉੱਥੇ ਲੈ ਕੇ ਚੱਲੋ। ਚਲੋ ਚਲੋ ਜੀ।
ਚੱਲ ਮੇਰਾ ਭਰਾ, ਚੱਲ।
ਅੱਛਾ, ਬਾਬਾ ਜੀ ਦਾ ਡੇਰਾ ਕਿੱਥੇ ਆ ਜੀ?
ਇਹੀ ਆ ਵੀਰ ਡੇਰਾ।
ਅੱਛਾ ਜੀ।
ਤੇ ਬਾਬਾ ਜੀ ਅੰਦਰ ਹੀ ਹੁੰਦੇ ਨੇ, ਅੰਦਰ ਹੀ ਇਹਨਾਂ ਨੇ ਆਪਣਾ ਆਸਣ ਲਗਾਇਆ ਹੋਇਆ ਵਾ।
ਤੇ ਮੇਰੇ ਘਰ ਵਿੱਚ ਜਿਵੇਂ ਦੁੱਖ ਸੁੱਖ ਆ, ਲੜਾਈਆਂ ਲੜੀਆਂ, ਉਹ ਦੱਸ ਸਕਦੇ ਆ ਇਹ?
ਸਭ ਕੁਝ ਦੱਸ ਸਕਦੇ ਹੋ, ਤੁਸੀਂ ਪੁੱਛੋ ਤਾਂ ਸਹੀ ਵੀਰ, ਕੀ ਪੁੱਛਣਾ ਚਾਹੁੰਦੇ ਹੋ?
ਠੀਕ। ਤੇ ਬਾਬਾ ਜੀ,
ਅਵਸ਼ਯ ਬੇਟਾ, ਕਿੱਦਾਂ ਆਉਣਾ ਹੋਇਆ ਡੇਰੇ ਤੇ?
ਇਹ ਆਂਦੇ ਜਾਂਦੇ ਮੇਰੇ ਦੋਸਤ ਸੀਗੇ ਤੇ ਇਹਨਾਂ ਨੂੰ ਮੈਂ ਪੁੱਛ ਲਿਆ। ਮੇਰੇ ਘਰ ਵਿੱਚ ਬਾਬਾ ਜੀ ਲੜਾਈਆਂ, ਝਗੜੇ, ਕਲੇਸ਼ ਬਹੁਤ ਹੁੰਦਾ। ਜਦੋਂ ਦਾ ਭਰਾ ਦਾ ਵਿਆਹ ਹੋਇਆ, ਬਹੁਤ ਲੜਾਈਆਂ ਹੁੰਦੀਆਂ, ਤੇ ਤੁਸੀਂ ਦੱਸ ਸਕਦੇ ਹੋ।
ਤੇਰੇ ਘਰ ਦੇ ਵਿੱਚ ਕਿਸੇ ਨੇ ਬਹੁਤ ਤਗੜੀ ਚੀਜ਼ ਰੱਖਤੀ ਹੈ। ਉਹ ਰੱਖਣ ਵਾਲਾ ਤੇਰਾ ਯਾਰ ਦੋਸਤ ਹੀ ਦੁਸ਼ਮਣ ਬਣ ਕੇ ਬਹਿ ਗਿਆ।
ਠੀਕ ਆ ਬਾਬਾ ਜੀ। ਤੇ ਇਹਦਾ ਹੱਲ ਕਿੱਦਾਂ ਹੋਊਗਾ ਬਾਬਾ ਜੀ?
ਇਹਦਾ ਹੱਲ ਇਹੀ ਆ, ਅਸੀਂ ਤੈਨੂੰ ਜਲ ਦਿੰਦੇ ਆ, ਆਪਣੇ ਘਰ ਜਾ ਕੇ ਤਰੌਂਕੀ ਸੁਬਾਹ ਸ਼ਾਮ ਛਿੱਟਾ ਮਾਰੋ, ਫਿਰ ਠੀਕ ਹੋ ਜਾਏਗਾ।
ਅੱਛਾ ਜੀ। ਠੀਕ ਠੀਕ ਹੈ ਜੀ, ਦੇ ਦਿਓ ਜਲ।
ਹਲੋ ਜੀ।
ਠੀਕ। ਫੜ ਓਏ।
ਹਾਂਜੀ ਵੀਰੇ।
ਹਾਂਜੀ ਦੇ ਆ ਲੱਗਦੇ ਆ। ਜੋ ਵੀ ਤੇਰੀ ਜੇਬ 'ਚ ਪੈਸੇ ਆ ਜਾਂ ਫੋਨ ਆ, ਮੇਰੇ ਹਵਾਲੇ ਕਰ ਦੇ, ਨਾ ਤਾਂ ਖੰਜਰ ਤੇਰੇ ਆਰ ਪਾਰ ਕਰ ਦੂੰ।
ਮੇਰੇ ਤੋਂ ਨਾ ਕੁਛ ਨਹੀਂ।
ਫੋਨ ਹੈਗਾ, ਫੋਨ ਫੜਾ ਦੇ।
ਆਹੀ ਆ।
ਲਿਆ, ਚੱਲ ਆ ਜਾ।
ਪੰਜਾਬ ਇੰਡੀਆ 'ਚ ਮਿੱਟੀ ਹੋਇਆ।
ਯਾਰ, ਅੱਜ ਨਾ ਮੈਂ ਡੇਰੇ ਤੋਂ ਆ ਰਿਹਾ ਸੀ ਤੇ ਮੇਰੇ ਨਾਲ ਲੁੱਟ ਖੋਹ ਹੋ ਗਈ ਯਾਰ।
ਅੱਛਾ, ਠੀਕ ਆ ਜੀ।
ਇੱਥੋਂ ਹੋਇਆ ਵੀਰੇ, ਇੱਥੋਂ।
ਅੱਛਾ, ਫੋਟੋ ਦਿਖਾਓ ਤੁਸੀਂ।
ਆ ਫੋਟੋ ਦਿਖਾ ਯਾਰ।
ਆਹ ਰੱਖੋ ਵੀਰੇ, ਇੱਥੋਂ ਕਢਾ, ਕੈਮਰੇ 'ਚ ਕਢਾ।
ਅਸ ਅੱਛਾ, ਇਹ ਚੋਰ ਆ। ਬਸ ਮੈਂ ਇਸੇ ਪਿੰਡ ਦਾ, ਰਾਤ ਦਿਨ ਮੇਰਾ ਇੱਥੇ ਪਹਿਰਾ ਹੁੰਦਾ ਤੇ ਤੁਹਾਡਾ ਫੋਨ ਉਹਦੇ ਕੋਲ ਖੋਹ ਕੇ ਕੱਲ ਤੱਕ ਤੁਹਾਡੇ ਹੱਥ 'ਚ ਹੋਊਗਾ। ਤੇ ਹੁਣ ਤੁਸੀਂ ਜਾਓ, ਕੱਲ ਤੁਹਾਡਾ ਫੋਨ ਤੁਹਾਡੇ ਹੱਥ 'ਚ ਹੋਊਗਾ। ਜਾਓ, ਧੰਨਵਾਦ। ਅੱਜ ਕੱਲ ਨਾ ਚੋਰ ਬਹੁਤ ਹੋ ਗਏ, ਜਵਾਕਾਂ ਨੂੰ ਲੁੱਟੀ ਜਾ ਰਹੇ ਆ। ਹੁਣ ਕੀ ਦੱਸੀਏ, ਪਿੰਡ ਵਿੱਚ ਵੀ
ਇਹ ਵੀਰੇ ਡਰ ਦੀ ਗੱਲ ਆ, ਜਿਹੜਾ ਡਰ ਲੋਕਾਂ ਦੇ ਦੁਨੀਆ ਦੇ ਵਿੱਚ ਦਿਲ 'ਚ ਪੈ ਜਾਂਦਾ ਨਾ, ਇਹ ਸਿਰਫ ਉਹਨਾਂ ਦਾ। ਇਹ ਜਿਹੜੇ ਮੁੰਡੇ ਨਸ਼ੇ ਕਰਦੇ ਨੇ ਨਾ, ਇਹ ਜਿਹੜੇ ਰਾਤ ਨੂੰ ਲੁਕ ਲੁਕ ਕੇ ਜਿਹੜੇ ਨਸ਼ੇ ਕਰਕੇ ਜਿਹੜੇ।
ਉਹ। ਹੂੰ ਹੈਲੋ ਐਵਰੀਵਨ, ਸਾਰਿਆਂ ਨੂੰ ਧੰਨਵਾਦ। ਤੇ ਸਾਡੀ ਫਿਲਮ ਆ ਰਹੀ ਆ ਇਹ ਸਾਧੂ ਦਾ ਡਰਾਮਾ। ਅਸੀਂ ਹੁਣ ਪੂਰੀ ਵੀਡੀਓ ਸ਼ੂਟ ਕੀਤੀ ਆ ਤੇ ਤੁਹਾਨੂੰ ਬਹੁਤ ਵਧੀਆ ਲੱਗੂਗੀ। ਇਹ ਸਾਡੀ ਸਾਰੀ ਟੀਮ ਆ ਜਿਨ੍ਹਾਂ ਨੇ ਬਿਲ- ਵਿੱਚ ਮਿਲ ਕੇ ਕੰਮ ਕੀਤਾ ਤੇ ਤੁਸੀਂ ਇਹਨਾਂ ਕੋਲ ਪੁੱਛ ਸਕਦੇ ਹੋ। ਦੱਸੋ
ਬੋਲੋ।
ਦੱਸੋ ਸਾਡੀ ਵੀਡੀਓ ਬਾਰੇ, ਕੰਮ
ਦੱਸੋ ਕਿਵੇਂ ਲੱਗੀ ਆ?
ਤੁਹਾਡੀ ਵੀਡੀਓ ਬਹੁਤ
'ਚ
ਲੱਗੀ ਦੱਸੋ। ਵਧੀਆ, ਬਹੁਤ ਵਧੀਆ,
ਚੰਗੀ ਲੱਗੀ ਆ ਜੀ ਤੁਹਾਡੇ ਨਾਲ ਕੰਮ ਕਰਕੇ।
ਕੰਮ ਕਰਨ ਨੂੰ ਕਿੱਦਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ, ਬਹੁਤ
ਵਧੀਆ ਲੱਗਿਆ
ਬਹੁਤ ਵਧੀਆ
ਵਧੀਆ।
ਵੀਰੇ ਸਾਨੂੰ, ਵੀਰੇ ਨਾਲ ਕੰਮ ਕਰਕੇ ਬਹੁਤ
ਲੱਗਿਆ ਭਾਜੀ।
ਲਾਈਕ, ਸ਼ੇਅਰ, ਕਮੈਂਟ
ਵਧੀਆ ਲੱਗਿਆ।
ਹਾਂ, ਕਰ ਦੋ ਦੱਬ ਕੇ
ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ
ਸ਼ੇਅਰ ਕਮੈਂਟ
ਸਾਡੇ
ਦੱਬ ਕੇ ਕਰੋ।
ਸਬਸਕ੍ਰਾਈਬ ਕਰੋ।
ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਿਓ ਔਰ ਕਮੈਂਟ 'ਚ ਅੱਗੇ ਅੱਗੇ ਵੀਡੀਓ ਸ਼ੇਅਰ ਕਰਿਓ। ਤੇ ਆਪਣੇ ਬਾਈ
ਸਬਸਕ੍ਰਾਈਬ।
ਸਬਸਕ੍ਰਾਈਬ ਕਰਨਾ।
ਜੀ ਆ, ਇਹਨਾਂ ਕੋਲ ਵੀ ਦੋ ਗੱਲਾਂ ਪੁੱਛ ਸਕਦੇ ਹੋ। ਦੱਸੋ ਜੀ।
ਬਹੁਤ ਵਧੀਆ ਵੀਰੇ, ਆਪਣੀ ਫਿਲਮ ਦੀ ਸ਼ੂਟਿੰਗ ਆਪਣੀ ਜਿੰਨੀ ਕੀ ਸ਼ੋਟ ਆਪਣੀ ਹੋ ਰਹੀ ਆ ਕਿ ਬਹੁਤ ਵਧੀਆ ਹੋ ਰਹੀ ਆ। ਅੱਗੇ ਤੋਂ ਵੀ ਆਪਾਂ ਦਿਲ ਲਗਾ ਕੇ ਤੁਹਾਡੇ ਨਾਲ ਵਧੀਆ ਵੀਡੀਓ ਸ਼ੂਟ ਕਰਾਂਗੇ ਆਪਾਂ। ਜਿੱਥੇ ਵੀ ਤੁਸੀਂ ਕਹੋਗੇ, ਆਪਾਂ ਤੁਹਾਡੇ ਨਾਲ ਖੜਾਂਗੇ।
ਹਾਂਜੀ ਹਾਂਜੀ, ਲਾਈਕ, ਸ਼ੇਅਰ,
ਬਾਤ
ਲਾਈਕ
ਕਮੈਂਟ
ਠੀਕ ਹੈ ਨਾ ਜੀ?
ਕਰੋ ਵੀਰੇ।
ਓਕੇ ਵੀਰੇ,
ਓਕੇ ਜੀ,
ਸ਼ੇਅਰ ਕਰਿਓ ਜੀ।
ਬਹੁਤ ਵਧੀਆ।
ਧੰਨਵਾਦ।
comment, share, okay, love you.
Love you video ਨੂੰ।
ਚਲੋ।